ਆਪਾਂ ਹੈਡਿੰਗ ਲਿਖਿਆ ਵੀ ਤਲਬੇ ਚੱਟ ਕੇ, ਲੀਡਰਾਂ ਦੇ ਤਲਬੇ ਚੱਟ ਕੇ, ਮੌਜੂਦਾ ਜਾਂ ਕੋਈ ਵੀ ਲੀਡਰ ਪੁਰਾਣੇ ਜਾਂ ਹਨਾ ਉਹਨਾਂ ਦੇ ਤਲਬੇ ਚੱਟ ਕੇ ਜਾਂ ਅਫਸਰਾਂ ਦੇ ਤਲਬੇ ਚੱਟ ਕੇ ਕਿਸੇ ਵੀ ਫੀਲਡ 'ਚ ਤੁਸੀਂ ਕਾਮਯਾਬ ਹੋ ਸਕਦੇ ਹੋ, ਕਮਾਈ ਕਰ ਸਕਦੇ ਹੋ, ਚਾਰ ਪੈਸੇ ਕਮਾ ਸਕਦੇ ਹੋ। ਲੀਡਰਾਂ ਦੇ ਤਲਬੇ ਚੱਟ ਕੇ ਕੋਈ ਅਹੁਦੇਦਾਰੀਆਂ ਲੈ ਸਕਦੇ ਹੋ, ਕੋਈ ਪ੍ਰਧਾਨਗੀਆਂ ਲੈ ਸਕਦੇ ਹੋ। ਆਪਾਂ ਬੜੇ ਦੇਖਦੇ ਆਂ ਵੀ ਉਹ ਬੰਦਾ ਭਾਈ ਫਲਾਣੇ ਲੀਡਰ ਦੇ ਨੇੜੇ ਹੈ ਹਨਾ, ਤਾਂ ਉਹਨੂੰ ਅੱਜ ਆਹ ਚੀਜ਼ ਮਿਲ ਰੱਖੀ ਹੈ, ਆਹ ਬੰਦਾ ਫਲਾਣੇ ਲੀਡਰ ਦੇ ਨੇੜੇ ਆ। ਪਿੰਡਾਂ 'ਚ ਵੀ ਦੇਖਦੇ ਹਾਂ, ਸ਼ਹਿਰਾਂ 'ਚ ਵੀ ਦੇਖਦੇ ਹਾਂ, ਵੱਖ-ਵੱਖ ਸੰਸਥਾਵਾਂ 'ਚ ਵੀ ਦੇਖਦੇ ਹਾਂ, ਕਿਸੇ ਵੀ ਚੀਜ਼ਾਂ 'ਚ ਪ੍ਰਧਾਨਗੀਆਂ ਜਾਂ ਚੇਅਰਮੈਨੀਆਂ ਵੀ ਇਹ ਇਹਨਾਂ ਨੂੰ ਮਿਲਦੀਆਂ ਨੇ। ਕਿਉਂ ਮਿਲਦੀਆਂ ਨੇ? ਵੀ ਭਾਈ ਇਹ ਫਲਾਣੇ ਲੀਡਰਾਂ ਦੇ ਨੇੜੇ ਨੇੜੇ ਨੇ। ਤੇ ਉਹ ਬੰਦੇ ਕੀ ਕਰਦੇ ਨੇ? ਲੀਡਰਾਂ ਦੇ ਤਲਬੇ ਚੱਟਦੇ ਨੇ, ਤਾਂਹੀਓ ਲੀਡਰ ਉਹਨਾਂ ਨੂੰ ਦਿੰਦੇ ਨੇ ਚੀਜ਼ਾਂ। ਇਹ ਲੀਡਰ ਤਾਂਹੀਓ ਦਿੰਦੇ ਨੇ ਨਾ ਜੇ ਉਹ ਤਲਬੇ ਚੱਟਦੇ ਨੇ। ਇਹ ਕਈ ਬੰਦਿਆਂ ਦੀ ਆਦਤ ਹੁੰਦੀ ਹੈ ਤਲਬੇ ਚੱਟਣ ਦੀ, ਤਾਂ ਉਹ ਚਲੋ ਸ਼ੋਹਰਤ ਵੀ ਕਮਾ ਲੈਂਦੇ ਨੇ, ਦੌਲਤ ਵੀ ਕਮਾ ਲੈਂਦੇ ਨੇ, ਪਰ ਉਹ ਗਵਾਉਂਦੇ ਕੀ ਨੇ? ਦੌਲਤ ਸ਼ੋਹਰਤ ਕਮਾ ਲੈਂਦੇ ਨੇ, ਪਰ ਉਹ ਗਵਾਉਂਦੇ ਕੀ ਨੇ? ਆਪਦਾ ਆਤਮ ਸਨਮਾਨ। ਲੋਕਾਂ ਨੂੰ ਤਾਂ ਪਤਾ ਨਾ ਵੀ ਇਹਨਾਂ ਨੇ ਤਲਬੇ ਚੱਟ ਕੇ ਪ੍ਰਾਪਤ ਕਰਿਆ, ਇਹ ਚੀਜ਼ ਦੇ ਯੋਗ ਹੈ ਨਹੀਂ ਸੀ, ਇਹਨਾਂ ਨੇ ਤਲਬੇ ਚੱਟਣੇ। ਤੁਹਾਡੇ ਆਲੇ ਦੁਆਲੇ ਵੀ ਇਹੋ ਜਿਹੇ ਬਹੁਤ ਲੋਕ ਹੁੰਦੇ ਹੋਣਗੇ। ਆਪਾਂ ਕਹਿੰਦੇ ਇਹਨਾਂ ਨੇ ਥਾਣੇ 'ਚ ਚੱਲਦੀ ਹੈ, ਇਹਨਾਂ ਦੀ ਫਲਾਣੇ ਥਾਂ ਚੱਲਦੀ ਹੈ, ਇਹਨਾਂ ਦਾ ਨਾਂ ਚੱਲਦਾ, ਇਹਨਾਂ ਦਾ ਸਿੱਕਾ ਚੱਲਦਾ। ਉਹ ਤਲਬੇ ਚੱਟਣ ਵਾਲੇ ਲੋਕ ਹੁੰਦੇ ਨੇ। ਤੇ ਦੂਜੇ ਪਾਸੇ ਰੁੱਖਾ ਬੋਲ ਕੇ, ਇਹਨਾਂ ਚੀਜ਼ਾਂ ਦਾ ਵਿਰੋਧ ਕਰਕੇ, ਡਾਂਗਾਂ ਖਾ ਕੇ, ਲੋਕਾਂ ਖਾਤਰ ਲੜ ਕੇ ਜਿਹੜਾ ਇੱਜ਼ਤ ਕਮਾਈ ਜਾਂਦੀ ਹੈ, ਚਾਹੇ ਬੰਦਾ ਨੰਗ ਹੋ ਜਾਏ, ਜਮਾਂ ਕੋਲੇ ਕੁਛ ਨਾ ਹੋਵੇ, ਚੀਜ਼ਾਂ ਸਭ ਗਮਾ ਲੇ, ਗੱਲ ਕਰ ਜਿਹੜੀ ਇੱਜ਼ਤ ਉਹ ਬੰਦਾ ਜਾਂ ਆਤਮ ਸਨਮਾਨ ਸੀਸੇ ਮੂਹਰੇ ਖੜ ਕੇ ਜਾਂ ਲੋਕਾਂ ਦਾ ਪਿਆਰ ਕਮਾਇਆ ਜਾਂਦਾ, ਉਹ ਸਭ ਤੋਂ ਵੱਡੀ ਕਮਾਈ ਹੈ ਮੇਰੇ ਵੀਰੋ। ਇੱਕ ਗੱਲ ਯਾਦ ਰੱਖਿਓ। ਸੋ ਬਾਹਲੇ ਮੈਨੂੰ ਕਹਿ ਦਿੰਦੇ ਨੇ ਕਿਸੇ ਲੀਡਰ ਨਾਲ ਸੈਟਿੰਗ ਕਰ ਲੈ, ਕਿਸੇ ਆਹ ਚੀਜ਼ ਨਾਲ ਕਰ ਲੈ, ਕਿਸੇ ਫਲਾਣੇ ਨਾਲ ਕਰ ਲੈ। ਮੈਂ ਕਹਿ ਦਿੰਦਾ ਯਾਰ ਕੀ ਹੋ ਜੂ ਸੈਟਿੰਗ ਕਰਕੇ, ਵੱਧੋ ਵੱਧ ਕੀ ਹੋ ਜੂ, ਜਾਂ ਕਹਿ ਦੂ ਅਫਸਰਾਂ ਨਾਲ। ਹੁਣ ਯਾਰ ਬੜੇ ਇਹ ਗੱਲਾਂ ਮੈਂ ਥੋੜ੍ਹੀਆਂ ਜਿਹੀਆਂ ਕਰੂੰਗਾ, ਤੁਸੀਂ ਸੁਣ ਲਿਓ ਖਰੀਆਂ ਤੇ ਕਰਾਰੀਆਂ। ਕੀ ਹੋ ਜੂਗਾ ਮਹਾ, ਆਪਾਂ ਤੁਰਕੋ ਤੋਂ ਗੱਡੀ ਤੇ ਹੋ ਜਾਂਗੇ, ਗੱਡੀ ਤੋਂ ਮੋਟਰਸਾਈਕਲ ਕਰ ਲਾਂਗੇ, ਕੋਈ ਫੈਕਟਰੀ ਲਾ ਲਾਂਗੇ, ਕੋਈ ਕਿਸੇ ਦੀ ਚੀਜ਼ ਦੀ ਪ੍ਰਧਾਨਗੀ ਲੈ ਲਾਂਗੇ ਜਾਂ ਕੋਈ ਚੇਅਰਮੈਨ ਲੈ ਲਾਂਗੇ। ਗੱਲ ਕਰ ਜਿਹੜਾ ਆਪਣੀ ਲੜਾਈ ਸ਼ੁਰੂ ਕਰੀਏ ਤਾਂ ਆਪਣੀ ਵਿੱਚ ਹੀ ਰਹਿ ਜੂ। ਜਦੋਂ ਆਪਾਂ ਸਰਕਾਰ ਦੇ ਵਿਰੁੱਧ ਲੜ ਰਹੇ ਹਾਂ, ਉਹ ਤਾਂ ਚੀਜ਼ ਆਪਣੇ ਵਿੱਚ ਹੀ ਰਹਿ ਜੂ ਨਾ, ਆਪਾਂ ਤਾਂ ਫਿਰ ਲੜ ਹੀ ਨਹੀਂ ਸਕਦੇ, ਆਪਾਂ ਨਹੀਂ ਲੜ ਸਕਦੇ ਫਿਰ ਫਿਰ ਤਾਂ ਆਪਾਂ ਜ਼ਿਆਦਾਤਰ ਦਿਖਾਵਾ ਕਰਿਆ ਜਾਂਦਾ ਲੋਕਾਂ ਖਾਤਰ ਲੜਨ ਦਾ। ਬਹੁਤ ਲੋਕ ਕਰਦੇ ਨੇ, ਆਪਾਂ ਨੂੰ ਸਭ ਦਾ ਪਤਾ ਬੜਾ। ਫੇਸਬੁੱਕ ਤੇ ਜਿਵੇਂ ਵੀਡੀਓ ਪਾਉਣੀ, ਹੁਣ ਮੈਂ ਵੀਡੀਓ ਪਾਉਣਾ, ਵੀਡੀਓ ਪਾਉਣ ਵੇਲੇ ਸਮਾਜ ਸੇਵੀ ਬਦਲ ਜਾਂਦੇ ਨੇ। ਵੀਡੀਓ ਪਾਉਣ ਦੇ ਟਾਈਮ ਟਾਈਮ ਉਹਨਾਂ ਦਾ ਰੁੱਖ, ਮੂੰਹ, ਮੜੰਗਾ ਸਭ ਕੁਝ ਹੋਰ ਹੁੰਦਾ, ਪਰ ਜਦੋਂ ਵੀਡੀਓ ਪਾ ਹਟਦੇ ਨੇ ਉਦੋਂ ਉਹਨਾਂ ਦਾ ਅਸਲੀ ਰੂਪ ਦੇਖਣ ਵਾਲਾ ਹੁੰਦਾ ਨਾਲ ਰਹਿ ਕੇ। ਮੈਂ ਸਭ ਸਮਾਜ ਸੇਵੀਆਂ ਨੂੰ ਕਹਿਣਾ ਜਿਹੜੇ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ, ਮੂਰਖ ਬਣਾਉਂਦੇ ਨੇ, ਸਰਕਾਰਾਂ ਨਾਲ ਵਰਤ ਵਰਤੇ ਮੈਂ, ਪੁਲਿਸ ਨਾਲ ਵਰਤ ਵਰਤੇ ਮੈਂ, ਅੰਦਰ ਖਾਤੇ ਅਫਸਰਾਂ ਨਾਲ ਵਰਤ ਵਰਤੇ ਮੈਂ, ਕਿਤੇ ਜ਼ੁਲਮ ਹੁੰਦਾ ਉੱਥੇ ਉਹ ਲੋਕ ਬੋਲਦੇ ਨਹੀਂ।
ਉਹ ਵੱਧ ਤੋਂ ਵੱਧ ਰੌਲਾ ਪਾਉਂਦੇ ਨੇ ਫੋਕੀਆਂ ਫੋਕਾਂ ਫੋਕਾਂ ਫੋਕੀਆਂ ਗੱਲਾਂ ਦਾ। ਉਹ ਉਹ ਲੋਕ ਨੇ ਜੋ ਐਮਪੀਆਂ ਦੇ ਕੋਟੇ ਚੋਂ ਪੈਸੇ ਲੈਂਦੇ ਨੇ, ਉਹ ਕਿੱਥੋਂ ਸਰਕਾਰਾਂ ਦੇ ਵਿਰੁੱਧ ਬੋਲ ਪੈਣਗੇ? ਜਾਂ ਵੱਡੇ ਵੱਡੇ ਪੁਲਿਸ ਅਧਿਕਾਰੀਆਂ ਨਾਲ ਅੰਦਰ ਖਾਤੇ ਸੈਟਿੰਗ ਹੈ ਤੇ ਲੋਕਾਂ ਨੂੰ ਬੁੱਧੂ ਬਣਾਇਆ ਜਾਂਦਾ ਹੈ, ਬੜੇ ਲੋਕਾਂ ਦੀ ਇਹ। ਸੋ ਭਾਈ ਇਹਨਾਂ ਤਲਬਾਂ ਚੱਟਾਂ ਦੀ ਰੀਸ ਨਾ ਕਰੋ, ਇਹਨਾਂ ਤਲਬਾਂ ਚੱਟਾਂ ਬਣੀ ਦੇਖ ਕੇ ਆਪਦਾ ਢਿੱਡ ਨਾ ਜਾਲੋ, ਕਿਉਂਕਿ ਤਲਬੇ ਚੱਟਣਾ ਇਹਨਾਂ ਦੀ ਫਿਤਰਤ 'ਚ ਹੈ। ਇਹ ਤਲਬੇ ਚੱਟ ਕੇ ਹਨਾ, ਇਹ ਤਲਬੇ ਚੱਟ ਕੇ ਪੈਸੇ ਕਮਾ ਲੈਣਗੇ, ਕੋਈ ਵੱਡਾ ਮਹਿਲ ਬਣਾ ਲੈਣਗੇ, ਵੱਡੀ ਕੋਠੀ ਪਾ ਲੈਣਗੇ, ਪਰ ਬਾਈ ਜਿਹੜੀ ਨੇਕ ਕਮਾਈ ਹੈ ਨਾ ਲੋਕਾਂ ਖਾਤਰ ਨਹੀਂ ਆ, ਆਪਦੀ ਹੱਕ ਸੱਚ ਦੀ ਮਿਹਨਤ ਦੀ, ਉਹਦੇ ਵਰਗੀ ਐਸ਼ ਕਿਤੇ ਨਹੀਂ, ਉਹਦੇ ਵਰਗੀ ਮੌਜ ਕਿਤੇ ਨਹੀਂ। ਤੇ ਮੈਂ ਤਾਂ ਕਹਿਣਾ, ਮੈਨੂੰ ਬੜੇ ਲੋਕ ਕਹਿੰਦੇ ਨੇ ਯਾਰ ਤੂੰ ਫਲਾਣੇ ਲੀਡਰ ਨਾਲ ਸੈਟਿੰਗ ਕਰ ਲੈ। ਇਹ ਤਾਂ ਯਾਰ ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਤੋਂ ਡਾਂਗਾਂ ਚੱਕੀ ਫਿਰਦਾ, ਲੀਡਰ ਮੇਰੇ ਪਿੱਛੇ ਪਿੱਛੇ ਫਿਰਦੇ ਸੀ, ਮੈਂ ਉਦੋਂ ਨਹੀਂ ਕਿਸੇ ਦੇ ਲੀਡਰ ਦੇ ਪਿੱਛੇ ਲੱਗ ਕੇ ਕਿਤੇ ਕਬਜ਼ੇ ਤੇ ਗਿਆ ਜਾਂ ਕਿਸੇ ਦੀ ਉਹ ਨਹੀਂ ਕਰਿਆ ਕਿਸੇ ਪਿੱਛੇ। ਸਟਾਫ ਦੇ ਦਮ ਤੇ ਲੜੇ ਸੀ ਉਦੋਂ ਵੀ। ਸਾਰੀ ਮਾਨਸਾ ਨੂੰ ਪਤਾ, ਮਾਨਸਾ ਦੇ ਜਿੰਨੇ ਲੀਡਰ ਪੁਰਾਣੇ ਨੇ ਉਹਨਾਂ ਨੂੰ ਪਤਾ ਵੀ ਉਦੋਂ ਵੀ ਨਹੀਂ ਕਿਸੇ ਥੱਲੇ ਲੱਗੇ ਸੀ। ਹੁਣ ਤਾਂ ਪਰਮਾਤਮਾ ਦੀ ਕਿਰਪਾ ਬਹੁਤ ਹੈ, ਹੁਣ ਤਾਂ ਲੱਗਣੀ ਕੀ ਆ। ਸੋ ਭਾਈ ਮੈਨੂੰ ਮੇਰੇ ਜਾਣਕਾਰ ਨੇ ਉਹ ਇਹ ਗੱਲ ਨਾ ਕਿਹਾ ਕਰੋ, ਮੈਨੂੰ ਇਹ ਗੱਲਾਂ ਨਾਲ ਦੁੱਖ ਜਮਾ ਨੰਗ ਹੋ ਜਾਈਏ ਯਾਰ, ਚਾਹੇ ਨਾਲ ਕੋਈ ਨਾ ਖੜੇ ਯਾਰ, ਇਕੱਲੇ ਰਹਿ ਜਾਈਏ, ਐਂ ਲੜਦੇ ਹੀ ਮਰਾਂਗੇ। ਲੋਕਾਂ ਖਾਤਰ ਬੋਲਦੇ, ਬਸ ਨਸ਼ੇ ਵਿਰੁੱਧ ਬੋਲਣਾ, ਹੋਰ ਆਪਣਾ ਕੰਮ ਕੋਈ ਹੈ ਹੀ ਨਹੀਂਗਾ। ਇੱਕ ਵਿਰੁੱਧ ਚ ਬੋਲਣਾ ਨਸ਼ੇ ਦੇ ਇਕੱਲੇ ਦੇ, ਨਾ ਕਿਸੇ ਬੰਦੇ ਦੇ, ਨਾ ਕਿਸੇ ਇਨਸਾਨ ਦੇ। ਤੇ ਬਕਾਉਂਦਾ ਸਾਡਾ ਪੁਲਿਸ ਪ੍ਰਸ਼ਾਸਨ ਧੱਕੇ ਨਾਲ। ਕਿਉਂ ਇਹ ਗੱਲ ਕਿਉਂ ਕਹਿਣਾ ਮੈਂ ਕਿ ਉਹਨਾਂ ਦੀ ਡਿਊਟੀ ਹੈ ਚੀਜ਼ ਰੋਕਣ ਦੀ, ਉਹ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਉਹਨਾਂ ਨੂੰ ਤਨਖਾਹ ਮਿਲਦੀ ਹੈ। ਐਨ ਡੀ ਪੀ ਐਸ ਜਿਹੜੀ ਚੀਜ਼ ਆਉਂਦੀ ਹੈ ਉਹ ਸਾਡੇ ਘਰਾਂ 'ਚ ਸਾਡੇ ਬੱਚਿਆਂ ਤੱਕ, ਕੁਲਦੀਪ ਸਿੰਘ ਵਾਲਿਆਂ ਵਾਲੀ ਬਹੁਤ ਵਧੀਆ ਸੁਖਦੀਪ ਸਿੰਘ ਬਾਈ ਜੀ ਸ਼ੇਅਰ ਕਰਦੇ ਉਹਨੂੰ, ਸਾਡੇ ਬੱਚਿਆਂ ਤੱਕ ਪਹੁੰਚਦੀ ਹੈ। ਦੋ ਹਜ਼ਾਰ ਚੌਵੀ ਚਲਾ ਗਿਆ, ਬੜਾ ਰੌਲਾ ਪਾਇਆ ਆਪਾਂ, ਹਰੇਕ ਪਿੰਡ ਹਰੇਕ ਸ਼ਹਿਰ 'ਚ ਅਣਗਿਣਤ ਮੌਤਾਂ ਹੋ ਗਈਆਂ ਨੌਜਵਾਨ ਭਰਾਵਾਂ ਦੀਆਂ, ਟੀਕੇ ਲਾ ਲਾ ਓਵਰਡੋਜ਼ ਹੋ ਗਿਆ। ਚਲੋ ਆਪਾਂ ਦੋ ਹਜ਼ਾਰ ਚੌਵੀ ਹੋਣਾ ਬਾਈ, ਵਿੱਚ ਫੋਨ ਨਾ ਕਰੋ ਯਾਰ, ਹਨਾ ਬਾਈ ਮੋਹਨਜੀਤ ਮੇਰਾ ਭਰਾ ਸ਼ੇਅਰ ਕਰ ਦੇ। ਆਪਾਂ ਬਾਈ ਜਿਹੜੇ ਦੇਖੀ ਇਹਨੂੰ ਸ਼ੇਅਰ ਕਰ ਦਿਓ, ਆਪਾਂ ਉਹ ਤੋਂ ਸਿੱਟਾ ਕੱਢੋ ਜਿਹੜੇ ਆਪਾਂ ਦੋ ਹਜ਼ਾਰ ਚੌਵੀ 'ਚ ਆਪਣੇ ਪੁੱਤ ਗਵਾ ਲਏ, ਦੋ ਹਜ਼ਾਰ ਪੱਚੀ 'ਚ ਉਹ ਬਚਾ ਲਓ ਬਾਈ ਬਣ ਕੇ। ਡਾਕਟਰ ਹਰਸ਼ਿੰਦਰ ਕੌਰ ਦੀ ਲਾਈਵ ਰਿਪੋਰਟ ਹੈ, ਆਹ ਰਿਪੋਰਟ ਹੈ ਡਬਲਯੂ ਐਚ ਓ ਦੀ ਕਿ ਦਸ ਸਾਲਾਂ ਤੱਕ ਜੇਕਰ ਨਾਰਥ ਇੰਡੀਆ ਜਾਣੀ ਕਿ ਖਾਸ ਕਰ ਪੰਜਾਬੀ ਤਬਕਾ, ਸਾਰਾ ਪੰਜਾਬ ਹੀ ਸੀ ਦਿੱਲੀ ਤੱਕ ਪੁਰਾਤਨ ਪੰਜਾਬ, ਜੇ ਇਹ ਨਾ ਨਸ਼ੇ ਤੋਂ ਹਟੇ, ਨਾ ਨਸ਼ੇ ਤੋਂ ਰੁਕੇ, ਨਾ ਇਹ ਜ਼ਹਿਰ ਲੈਣੋਂ ਹਟੇ, ਨਾ ਸਰਕਾਰਾਂ ਨੇ ਕੋਈ ਕਦਮ ਚੁੱਕਿਆ, ਠੀਕ ਆ ਬਾਈ ਕੁਲਵਿੰਦਰ ਸਿੰਘ ਸਿੱਧੂ, ਤਾਂ ਪੰਜਾਬ 'ਚ ਦਸ ਸਾਲਾਂ ਬਾਅਦ ਇਹ ਇਸ ਧਰਤੀ ਤੇ ਸਿਵਿਆਂ 'ਚ ਥਾਂ ਨਹੀਂ ਮਿਲਣੀ, ਸਿਵਿਆਂ 'ਚ ਥਾਂ ਨਹੀਂ ਮਿਲਣੀ। ਤੇ ਇਹ ਗੱਲ ਸੱਚ ਹੈ, ਅੱਜ ਵੀ ਬਹੁਤ ਦੋ ਤਿੰਨ ਮੌਤਾਂ ਹਰੇਕ ਪਿੰਡ 'ਚ, ਵੱਡੇ ਪਿੰਡਾਂ 'ਚ ਚਿੱਟੇ ਨਾਲ ਹੁੰਦੀਆਂ ਨੇ, ਹੁਣ ਗੋਲੀਆਂ ਨਾਲ ਹੋਣ ਲੱਗ ਗਈਆਂ ਟਵੈਂਟ। ਇਹ ਇਕੱਲੇ ਆਪਣੇ ਪੰਜਾਬ 'ਚ ਹੀ, ਰਾਜਸਥਾਨ ਦਾ ਵੀ ਹਾਲ ਤੁਹਾਨੂੰ ਮੈਂ ਦਿਖਾ ਚੁੱਕਿਆ। ਸੋ ਬਾਈ ਇਹ ਚੀਜ਼ ਦੇ ਖਿਲਾਫ ਕਿਉਂ ਨਹੀਂ ਬੋਲਦੇ? ਚੁੱਲ੍ਹੇ ਚੁੱਲ੍ਹੇ ਤੇ ਗੱਲ। ਅੱਛਾ ਕਿਹੜਾ ਸਮਾਜ ਸੇਵੀ ਯਾਰ ਜੋ ਡਾਂਗਾਂ ਚੱਕ ਕੇ ਲੜਦੇ ਫਿਰਦੇ ਨੇ, ਲੋਕਾਂ ਨੂੰ ਕਹਿੰਦੇ ਨੇ ਇੱਧਰ ਆ ਜਾਓ ਇੱਧਰ ਆ ਜਾਓ, ਜਾਂ ਲੋਕਾਂ ਨੂੰ ਕਹਿੰਦੇ ਨੇ ਐਂ ਕਰ ਲਓ ਐਂ ਕਰ ਲਓ, ਹਨਾ, ਉਹਨਾਂ ਦੇ ਪਿੰਡ 'ਚ ਨਸ਼ਾ ਹੈ ਨਹੀਂ।
ਨਾ ਲਓ ਮੈਨੂੰ ਕਿਹੜੇ ਇੱਕ ਦਾ ਕੋਈ ਮਰਜ਼ੀ ਆ, ਚਾਹੇ ਯਾਰ ਚਾਹੇ ਕੋਈ ਲੀਡਰ ਹੈ, ਕਿਹਦੇ ਕਿਹਦੇ 'ਚ ਨਸ਼ਾ ਹੈ ਨਹੀਂ, ਕਿਹੜੇ ਪਿੰਡ 'ਚ ਨਸ਼ਾ ਹੈ ਨਹੀਂ? ਉਹਨਾਂ ਦਾ ਫਰਜ਼ ਨਹੀਂ ਨਸ਼ੇ ਖਿਲਾਫ ਨਸ਼ਾ ਜੇ ਉਹ ਆਦੇ ਪਿੰਡ 'ਚ ਲੜ ਪੈਣਾ ਤਾਂ ਨਸ਼ਾ ਖਤਮ ਹੈ। ਆਪਦਾ ਨੱਕ ਤਾਂ ਮੈਥੋਂ ਪੂੰਝਿਆ ਨਹੀਂ ਜਾਂਦਾ, ਕਿਸੇ ਦਾ ਕੀ ਪੂੰਝੂਗਾ? ਮੇਰਾ।